Punjab ਵਿੱਚ ਲੋਕ ਸਭਾ ਚੋਣਾਂ ਲਈ ਚੋਣ ਕਮਿਸ਼ਨ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਬਾਈ ਫਰਵਰੀ ਨੂੰ G P S ਲਗਾਉਣ ਲਈ ਇੱਕ ਕੰਪਨੀ ਨਾਲ ਕੰਟਰੈਕਟ ਪੱਕਾ ਕਰੇਗਾ। ਇਸ ਲਈ ਟੈਂਡਰ ਮੰਗੇ ਗਏ ਨੇ। E V M ਅਤੇ V V PAT ਮਸ਼ੀਨਾਂ ਨੂੰ ਸਟਰੋਂਗ ਰੂਮ ਵਿੱਚ ਲੈ ਕੇ ਜਾਣ ਵਾਲੇ ਇਹਨਾਂ ਦਸ ਹਜ਼ਾਰ ਵਾਹਨਾਂ ਦੀ ਨਿਗਰਾਨੀ ਲਈ ਇੱਕ ਕੰਟਰੋਲ ਰੂਮ ਵੀ ਬਣਾਇਆ ਜਾਵੇਗਾ। ਸਭ ਤੋਂ ਪਹਿਲਾਂ ਚੋਣਾਂ ਵਿੱਚ ਵਰਤੀਆਂ ਜਾਣ ਵਾਲੀਆਂ E V M ਅਤੇ V V PAT ਮਸ਼ੀਨਾਂ ਦੀ ਸੁਰੱਖਿਆ ਲਈ ਅਹਿਮ ਕਦਮ ਚੁੱਕੇ ਗਏ ਹਨ। ਇਸ ਵਾਰ ਲੋਕ ਸਭਾ ਚੋਣਾਂ ਵਿੱਚ ਦਸ ਹਜ਼ਾਰ ਵਾਹਨਾਂ ਵਿੱਚ G P S system ਲਗਾਏ ਜਾਣਗੇ। G P S system ਨਾਲ ਲੈਸ ਇਹ ਵਾਹਨ ਲੋਕ ਸਭਾ ਚੋਣਾਂ ਦੌਰਾਨ ਸੂਬੇ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਅਧੀਨ ਆਉਂਦੇ ਹਰੇਕ ਪੋਲਿੰਗ ਸਟੇਸ਼ਨ ਤੱਕ E V M ਅਤੇ V V PAT ਮਸ਼ੀਨਾਂ ਨੂੰ ਸਟਰੋਂਗ ਰੂਮ ਤੱਕ ਪਹੁੰਚਾਉਣਗੇ, ਤਾਂ ਜੋ ਇਹਨਾਂ ਮਸ਼ੀਨਾਂ ਨਾਲ ਛੇੜਛਾੜ ਜਾਂ ਲੁੱਟ ਖੋਹ ਜਾਂ ਨੁਕਸਾਨ ਨਾ ਹੋਵੇ। ਇਹਨਾਂ ਦਸ ਹਜ਼ਾਰ G P S ਨਾਲ ਲੈਸ ਵਾਹਨਾਂ ਦੀ ਨਿਗਰਾਨੀ ਲਈ ਇੱਕ ਕੰਟਰੋਲ ਰੂਮ ਤਿਆਰ ਕੀਤਾ ਜਾਵੇਗਾ। ਇਹਨਾਂ G P S ਨਾਲ ਲੈਸ ਵਾਹਨਾਂ ਦੀ ਨਿਗਰਾਨੀ ਕੰਟਰੋਲ ਰੂਮ ਰਾਹੀਂ ਕੀਤੀ ਜਾਵੇਗੀ। ਇਸ ਦੇ ਨਾਲ ਹੀ ਇੱਕ ਵੈਬ ਆਧਾਰਿਤ ਸਾਫਟਵੇਅਰ ਬਣਾਇਆ ਜਾਵੇਗਾ, ਜਿਸ ਤੇ ਕੋਈ ਵੀ ਇਹਨਾਂ ਵਾਹਨਾਂ ਦੀ ਨਿਗਰਾਨੀ ਕਰ ਸਕਦਾ ਹੈ ਅਤੇ E V M ਅਤੇ V V PAT ਮਸ਼ੀਨਾਂ ਦੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾ ਸਕਦੀ ਹੈ। G P S ਨਾਲ ਲੈਸ ਹੋਰ G P S ਨਾਲ ਲੈਸ ਹੋਣ ਕਾਰਨ ਜੇਕਰ ਪੋਲਿੰਗ ਸਟੇਸ਼ਨ ਤੱਕ E V M ਅਤੇ V V PAT ਮਸ਼ੀਨਾਂ ਲੈ ਕੇ ਜਾਣ ਵਾਲਾ ਕੋਈ ਵੀ ਵਾਹਨ ਆਪਣਾ ਰੂਟ ਬਦਲਦਾ ਹੈ, ਤਾਂ ਸੁਰੱਖਿਆ ਕਰਮਚਾਰੀ ਤੁਰੰਤ ਉਸ ਤੱਕ ਪਹੁੰਚ ਕਰ ਸਕਣਗੇ। ਬਾਈ ਫਰਵਰੀ ਨੂੰ ਰਾਜ ਚੋਣ ਕਮਿਸ਼ਨ G P S ਲਗਾਉਣ ਲਈ I T ਦੇ ਖੇਤਰ ਵਿੱਚ ਮਾਹਰ ਕੰਪਨੀ ਨੂੰ ਫਾਈਨਲ ਕਰੇਗਾ। ਇਸ ਦੇ ਲਈ ਦੇਸ਼ ਭਰ ਦੀਆਂ I T software ਕੰਪਨੀਆਂ ਤੋਂ ਈ ਟੈਂਡਰ ਰਾਹੀਂ ਅਰਜ਼ੀਆਂ ਮੰਗੀਆਂ ਗਈਆਂ ਨੇ। ਕੰਪਨੀ ਕੋਲ I T ਦੇ ਖੇਤਰ ਵਿੱਚ ਘੱਟੋ ਘੱਟ ਤਿੰਨ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ ਅਤੇ ਸਾਲਾਨਾ ਟਰਨਓਵਰ ਇੱਕ ਕਰੋੜ ਰੁਪਏ ਹੋਣਾ ਚਾਹੀਦਾ ਹੈ। ਇਸ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਅਰਜ਼ੀ ਦੇਣ ਵਾਲੀ ਕੰਪਨੀ ਜਾਂ ਫਰਮ ਵਿਰੁੱਧ ਕੋਈ ਕੇਸ ਜਾਂ ਬਲੈਕ ਲਿਸਟ ਨਾ ਹੋਵੇ।